ਜੈ ਹਿੰਦ ਜੀ ਸਾਰੇ ਸਨਾਤਨੀ ਭਰਾਵਾਂ ਨੂੰ। ਗੁਲਾਮ ਗੁਲਾਮ ਗੁਲਾਮੀ ਦੇ ਪ੍ਰਤੀਕ ਕਰਨ ਵਾਲੇ ਉਹ ਲੋਕ ਜਿਹੜੇ ਆਪਣੇ ਆਪ ਨੂੰ ਗੁਲਾਮ ਮਹਿਸੂਸ ਕਰਦੇ ਸੀ, ਆਪਣੇ ਆਪ ਨੂੰ ਗੁਲਾਮ ਕਹਿ ਰਹੇ ਆ। ਕੱਲ੍ਹ ਦੀ ਵਾਰਦਾਤ ਤੋਂ ਜੋ ਲੁਧਿਆਣੇ ਦੇ ਵਿੱਚ ਹੋਈ ਆ, ਸ਼ਿਵ ਸੈਨਾ ਪੰਜਾਬ ਦੇ ਟਕਸਾਲੀ ਨੇਤਾ ਦੀ, ਜਿਹੜੀ ਉਹਨਾਂ ਅਖੌਤੀ ਨਿਹੰਗਾਂ ਨੇ ਉਹਦੀ ਮਾਰ ਵੱਢ ਕੀਤੀ ਆ, ਕਿਰਪਾਨਾਂ ਨਾਲ ਉਹ 'ਤੇ ਵਾਰ ਕੀਤੇ ਆ, ਉਹਦੇ ਤੋਂ ਸਾਫ਼ ਜ਼ਾਹਰ ਹੁੰਦਾ ਆ ਕਿ ਵਾਕਿਆ ਹੀ ਇਹ ਲੋਕ ਗੁਲਾਮ ਹੈ। ਜੇ ਗੱਲ ਕਰਦੇ ਤੇ ਕੁਝ ਸਮਿਆਂ ਦੇ ਵਿੱਚੋਂ ਜੋ ਇਹ ਕਹਿੰਦੇ ਹੁੰਦੇ ਸੀ ਕਿ ਸਵਾ ਲੱਖ ਸੇ ਇੱਕ ਲੜਾਊਂ, ਇੰਨਾ ਜੁਰਤ ਨਹੀਂ ਇਹਨਾਂ 'ਚ, ਇੰਨੀ ਦਮ ਨਹੀਂ ਹੈਗੀ। ਇਹ ਇੱਕ ਨਿਹੱਤੇ ਤੇ ਵਾਰ ਕਰਨ ਵਾਲੇ ਆ ਇਹ ਕੁੱਤੇ। ਇੱਕ ਨਿਹੱਤੇ ਬਜ਼ੁਰਗ ਤੇ, ਇੱਕ ਟਕਸਾਲੀ ਜਿਹੜਾ ਨਿਹੱਤਾ ਔਰ ਜਿਹੜਾ ਜਿਹਦੇ ਹੱਥ ਦੇ ਵਿੱਚ ਇੱਕ ਬਾਈਕ ਤੋਂ ਸਿਵਾ ਕੁਛ ਨਹੀਂ ਸੀ, ਉਸ ਤੇ ਵਾਰ ਕਰਨ ਵਾਲੇ ਇਹ ਬੁਜ਼ਦਿਲ ਲੋਕ, ਇਹ ਨਿਹੰਗ ਜਿਨ੍ਹਾਂ ਨੇ ਉਹਦੇ ਤੇ ਅੰਨ੍ਹੇਵਾਹ ਕਿਰਪਾਨਾਂ ਨਾਲ ਵਾਰ ਕੀਤੇ ਆ, ਇਹ ਲੋਕ ਗੁਲਾਮ ਹੈ। ਜੇ ਤੁਹਾਨੂੰ ਇੰਨਾ ਹੀ ਸ਼ੌਕ ਸੀਗਾ ਲੜਨ ਦਾ, ਇੰਨਾ ਹੀ, ਤਾਂ ਤੁਸੀਂ ਉਹਨੂੰ ਦੱਸਦੇ, ਉਹਦੇ ਹੱਥਾਂ 'ਚ ਹੱਥ ਪਾਉਂਦੇ ਤਾਂ ਤੁਹਾਨੂੰ ਫੇਰ ਪਤਾ ਲੱਗਦਾ ਲੜਨਾ ਕਿਹਨੂੰ ਕਹਿੰਦੇ ਆ। ਓਏ ਬੁਜ਼ਦਿਲੋ, ਤੁਸੀਂ ਇੱਕ ਨਿਹੱਤੇ ਤੇ ਵਾਰ ਕਰਕੇ ਆਪਣੀ ਕੌਮ ਦਾ ਨਾਮ ਉੱਚਾ ਕੀਤਾ। ਥੂ ਆ ਤੁਹਾਡੇ ਇਹੋ ਜਿਹੇ ਲੋਕਾਂ ਤੇ ਜਿਨ੍ਹਾਂ ਨੇ ਇੱਕ ਨਿਹੱਤੇ ਬੰਦੇ ਤੇ ਅੰਨ੍ਹੇਵਾਹ ਕਿਰਪਾਨਾਂ ਦੇ ਵਾਰ ਕੀਤੇ, ਇੱਕ ਫੇਮ ਲੈਣ ਦੇ ਲਈ, ਇੱਕ ਪੈਸਾ ਇਕੱਠਾ ਕਰਨ ਵਾਸਤੇ, ਇੱਕ ਵਾਹ ਵਾਹ ਖੱਟਣ ਵਾਸਤੇ, ਇੱਕ ਫੰਡਿੰਗ ਲੈਣ ਵਾਸਤੇ ਤੁਸੀਂ ਇੱਕ ਨਿਹੱਤੇ ਬੰਦੇ ਤੇ ਵਾਰ ਕੀਤਾ। ਥੂ ਆ ਤੁਹਾਡੇ ਤੇ। ਹੁਣ ਤੁਹਾਡੇ ਹੀ ਲੋਕਾਂ ਨੇ ਇਹ ਕੰਜਰ ਘਾਟ, ਇਹ ਗੰਦ ਘਾਟ ਪਾਉਣਾ ਸ਼ੁਰੂ ਕਰ ਦੇਣਾ ਕਿ ਉਹ ਜਾਅਲੀ ਨਿਹੰਗ ਸੀਗੇ, ਪਰ ਇਹ ਜਾਅਲੀ ਨਿਹੰਗ ਨਹੀਂ ਸੀਗੇ, ਇਹ ਉਹ ਕੰਜਰ ਨਿਹੰਗ ਸੀਗੇ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਗੰਦ ਪਾਇਆ। ਇਹ ਉਹ ਖਾਲਿਸਤਾਨੀ ਨਿਹੰਗ ਸੀਗੇ ਜਿਨ੍ਹਾਂ ਨੇ ਪੰਜਾਬ ਨੂੰ ਚੁਰਾਸੀ ਵਾਲੇ ਟਾਈਮ ਦੇ ਵਿੱਚ ਲਿਆ ਕੇ ਖੜ੍ਹਾ ਕਰ ਦਿੱਤਾ, ਸਿਰਫ ਇੱਕ ਵਾਹ ਵਾਹ ਖੱਟਣ ਲਈ, ਇੱਕ ਫੰਡਿੰਗ ਲੈਣ ਵਾਸਤੇ। ਬੜੇ ਦੁੱਖ ਦੀ ਗੱਲ ਹੈ ਔਰ ਧੰਨਵਾਦ ਹੈ ਲੁਧਿਆਣਾ ਦੇ ਸੀਪੀ ਸਾਹਿਬ ਦਾ, ਜਿਨ੍ਹਾਂ ਨੇ ਜਿਨ੍ਹਾਂ ਨੂੰ ਵਾਰ-ਵਾਰ ਦੱਸਣ ਦੇ ਬਾਵਜੂਦ ਕਿ ਸੰਦੀਪ ਥਾਪਰ ਨੂੰ ਖਤਰਾ, ਸੰਦੀਪ ਥਾਪਰ ਨੂੰ ਖਤਰਾ ਹੈ, ਔਰ ਉਹਨਾਂ ਨੇ ਇਹਦੀ ਸੁਣਵਾਈ ਨਹੀਂ ਕੀਤੀ। ਫਿਰ ਧੰਨਵਾਦ ਹੈ ਲੁਧਿਆਣੇ ਦੇ ਸੀਪੀ ਸਾਹਿਬ ਦਾ, ਜਿਹੜਾ ਇੱਕ ਘੰਟੇ ਤੱਕਰ ਲੋਕਾਂ ਨੇ ਰੋਡ ਤੋਂ ਚੱਕ ਕੇ ਇੱਕ ਘੰਟੇ ਬਾਅਦ ਉਹਨੂੰ ਹਸਪੀਟਲ ਪਹੁੰਚਾਇਆ। ਧੰਨਵਾਦ ਹੈ ਉਸ ਪੁਲਿਸ ਦਾ ਜਿਹੜੀ ਇੱਕ ਘੰਟੇ ਬਾਅਦ ਪਹੁੰਚੀ। ਧੰਨਵਾਦ ਹੈ ਉਸ ਪੁਲਿਸ ਦਾ ਜਿਨ੍ਹਾਂ ਨੇ ਬਿਆਨ ਦਿੱਤਾ ਕਿ ਘੰਟੇ ਦੇ ਵਿੱਚ ਹੀ ਉਹ ਬੰਦੇ ਫੜ ਲਏ। ਔਰ ਧੰਨਵਾਦ ਹੈ ਉਸ ਗਨਮੈਨ ਦਾ ਜਿਹਨੇ ਇਸ ਵਾਰਦਾਤ ਨੂੰ ਦੇਖ ਕੇ ਵੀ ਅਣਗੌਲਿਆ ਕਰ ਦਿੱਤਾ। ਔਰ ਕਿਤੇ ਨਾ ਕਿਤੇ ਇਹ ਲੋਕ ਇਹਦੇ ਵਿੱਚ ਸ਼ਾਮਲ ਹੈ ਜਾਂ ਨਹੀਂ ਸ਼ਾਮਲ ਹੈ, ਇਸ ਮੈਟਰ ਨੂੰ ਸੰਦੀਪ ਥਾਪਰ ਦੇ ਉੱਪਰ ਕਾਤਲਾਨਾ ਹਮਲੇ ਨੂੰ ਲੈ ਕੇ ਇਹਦੀ ਜਿਹੜੀ ਜਾਂਚ ਹੈਗੀ ਆ ਉਹ ਸੀਬੀਆਈ ਤੋਂ ਕਰਾਉਣੀ ਚਾਹੀਦੀ ਹੈ। ਔਰ ਅਸੀਂ ਵੀ ਇਹਦੀ ਮੰਗ ਕਰਦੇ ਹਾਂ ਕਿ ਇਹਦੀ ਜਿਹੜੀ ਜਾਂਚ ਹੈਗੀ ਆ ਉਹ ਸੀਬੀਆਈ ਤੋਂ ਹੋਣੀ ਚਾਹੀਦੀ ਹੈ। ਔਰ ਦੂਜਾ ਧੰਨਵਾਦ ਹੈ ਮਾਨਯੋਗ ਡੀਜੀਪੀ ਸਾਹਿਬ ਦਾ, ਜਿਨ੍ਹਾਂ ਨੇ ਉਹਨਾਂ ਬੰਦਿਆਂ ਨੂੰ ਅਰੈਸਟ ਕੀਤਾ, ਪਰ ਉਹਨਾਂ ਨੂੰ ਅਰੈਸਟ ਕਰਨ ਦਾ ਕੋਈ ਵੀ ਫਾਇਦਾ ਨਹੀਂ, ਕਿਉਂਕਿ ਜਿਹੜੇ ਤੁਸੀਂ ਪਰਚੇ ਦਰਜ ਕਰਨੇ ਆ ਸਾਲ ਛੇ ਮਹੀਨੇ ਦੇ ਵਿੱਚ ਬਾਹਰ ਆ ਕੇ ਉਹਨਾਂ ਨੇ ਉਹੀ ਗੰਦ ਪਾਣਾ। ਔਰ ਮੈਂ ਬੇਨਤੀ ਕਰਦਾ ਹਾਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਕਿ ਤੁਹਾਡਾ ਲਾਅ ਐਂਡ ਆਰਡਰ ਬਹੁਤ ਵਧੀਆ ਆ। ਅੱਜ ਤੱਕ ਵੀ ਹਿੰਦੂ ਦੇ ਮਾਰ ਵੱਢਣ ਤੇ ਮਰਨ ਤੇ ਤੁਹਾਡਾ ਇੱਕ ਵੀ ਬਿਆਨ ਸਾਹਮਣੇ ਨਹੀਂ ਆਇਆ। ਧੰਨਵਾਦ ਆ ਤੁਹਾਡਾ ਸੀਐਮ ਮਾਨ ਸਾਹਿਬ। ਔਰ ਹਿੰਦੂਆਂ ਦੇ ਕਤਲ ਐਸੇ ਤਰ੍ਹਾਂ ਹੀ ਜਾਰੀ ਰਹਿਣਗੇ, ਕਿਉਂਕਿ ਹਿੰਦੂ ਕਿਸੇ ਵੀ ਸ਼੍ਰੇਣੀ ਦੇ ਵਿੱਚ ਤੁਹਾਡੀ ਲਿਸਟ ਦੇ ਵਿੱਚ ਨਹੀਂ ਆਉਂਦੇ। ਜੇਕਰ ਤੁਹਾਨੂੰ ਫਿਕਰ ਹੁੰਦੀ ਇਨਸਾਨੀਅਤ ਦੀ ਤਾਂ ਤੁਸੀਂ ਲੁਧਿਆਣਾ ਤੋਂ ਜਲੰਧਰ ਕੋਈ ਖਾਸ ਦੂਰ ਨਹੀਂ। ਅਸੀਂ ਉਹੀ ਰਾਜ ਚਾਹੁੰਦੇ ਹਾਂ ਕਿ ਜੋ ਜੋਗੀ ਦਾ ਰਾਜ ਹੈ, ਕਿ ਇੱਕ ਚੌਂਕ ਵੀ ਪਾਰ ਨਹੀਂ ਕੀਤਾ ਜਾਂਦਾ। ਉਹ ਇਹੋ ਜਿਹੇ ਲੋਕਾਂ ਦਾ ਜਵਾਬ ਉਹਨਾਂ ਨੇ ਪਹਿਲੇ ਬਣਾ ਕੇ ਰੱਖਿਆ ਹੁੰਦਾ। ਸੋ ਧੰਨਵਾਦੀ ਹਾਂ ਪੰਜਾਬ ਪੁਲਿਸ ਦੇ ਜਿਨ੍ਹਾਂ ਨੇ ਮਾਰ ਵੱਢ ਤੋਂ ਬਾਅਦ ਉਹਨਾਂ ਨੂੰ ਅਰੈਸਟ ਕੀਤਾ। ਔਰ ਬਾਕੀ ਫੈਸਲਾ ਜੋ ਵੀ ਸਨਾਤਨੀ ਭਰਾਵਾਂ ਦਾ ਹੋਗਾ, ਉਹ ਸਿਰ ਮੱਥੇ, ਪਰ ਉਹਦੇ ਲਈ ਅਸੀਂ ਤਿਆਰ ਬਰ ਤਿਆਰ ਖੜ੍ਹੇ ਹਾਂ। ਪਰ ਮੈਂ ਬੇਨਤੀ ਕਰਦਾ ਕਿ ਇਨਸਾਨੀਅਤ ਹੋਣ ਦੇ ਨਾਤੇ ਭਗਵੰਤ ਸਿੰਘ ਮਾਨ ਨੂੰ, ਸਾਡੇ ਸੀ ਐਮ ਸਾਹਿਬ ਪੰਜਾਬ ਦੇ ਔਰ ਮਾਨਯੋਗ ਡੀ ਜੀ ਪੀ ਸਾਹਿਬ ਨੂੰ ਕਿ ਸਭ ਕੁਝ ਪਤਾ ਹੋਣ ਦੇ ਬਾਵਜੂਦ ਵੀ ਤੁਸੀਂ ਇਹਨਾਂ ਚੀਜ਼ਾਂ 'ਚ ਦੇਰੀ ਕਿਉਂ ਕਰਦੇ ਹੋ ਕਿ ਜਦੋਂ ਇੱਕ ਪਰਿਵਾਰ ਖੇਰੂ ਖੇਰੂ ਹੋ ਜਾਂਦਾ, ਕਿੱਥੇ ਹੈਗੀ ਤੁਹਾਡੀ ਇੰਟੈਲੀਜੈਂਸੀ? ਕੱਲ੍ਹ ਇੱਕੋ ਹੀ ਰੌਲਾ ਸੀਗਾ ਨਾ ਲੁਧਿਆਣੇ ਦੇ ਵਿੱਚ ਕਿ ਇਹ ਜਿੰਨੀ ਮਿਹਰਬਾਨੀ ਹੋਈ ਹੈ, ਸਾਰੀ ਸੀ ਪੀ ਸਾਹਿਬ ਦੀ ਹੋਈ ਹੈ। ਹੁਣ ਸੀ ਪੀ ਸਾਹਿਬ ਦੀ ਕਿੰਨੀ ਮਿਹਰਬਾਨੀ ਹੈਗੀ ਆ, ਉਹ ਡੀ ਜੀ ਪੀ ਸਾਹਿਬ ਜਾਣਦੇ ਆ ਜਾਂ ਭਗਵੰਤ ਸਿੰਘ ਮਾਨ ਜਾਣਦੇ ਆ। ਸੋ ਧੰਨਵਾਦ ਹੈ ਪੰਜਾਬ ਪੁਲਿਸ ਦਾ, ਜਿਨ੍ਹਾਂ ਨੇ ਉਹਨਾਂ ਨਿਹੰਗ ਗੁੰਡਿਆਂ ਨੂੰ ਕਾਬੂ ਕੀਤਾ ਔਰ ਉਹਨਾਂ ਦੇ ਬਣਦੀ ਕਾਰਵਾਈ ਜੋ ਹੈਗੀ ਆ, ਜੋ ਵੀ ਤੁਹਾਡੀ ਸਰਕਾਰ ਲਾਏਗੀ, ਉਹ ਸਿਰ ਮੱਥੇ। ਪਰ ਹਿੰਦੂ ਐਸੇ ਤਰ੍ਹਾਂ ਹੀ ਕਤਲੇਆਮ ਹੁੰਦੇ ਰਹਿਣਗੇ ਜਦੋਂ ਤੱਕ ਯੂਪੀ ਦਾ ਵਾਲਾ ਰਾਜ ਪੰਜਾਬ ਦੇ ਵਿੱਚ ਨਹੀਂ ਆਉਂਦਾ। ਇਹ ਅਸੀਂ ਮਹਿਸੂਸ ਕਰਦੇ ਹਾਂ। ਜੇ ਤੁਸੀਂ ਇਸ ਵਾਰਦਾਤਾਂ ਨੂੰ ਨੱਥ ਪਾ ਲਓ ਤਾਂ ਤੁਹਾਡੇ ਵਰਗਾ ਰਾਜ ਵੀ ਕੋਈ ਨਹੀਂ ਹੈ। ਇਹ ਜੋ ਚੌਵੀ ਘੰਟੇ ਦਾ ਢੰਡੋਰਾ ਪੁੱਟਦੇ ਆ, ਅਸੀਂ ਗੁਲਾਮ ਆ, ਅਸੀਂ ਗੁਲਾਮ ਆ, ਜਿੱਦਣ ਇਹ ਆਜ਼ਾਦ ਹੋਣਗੇ ਉੱਦਣ ਪੰਜਾਬ ਦੇ ਹਾਲਾਤ ਕੀ ਹੋਣਗੇ, ਇਹ ਤੁਸੀਂ ਭਲੀ ਭਾਂਤ ਜਾਣਦੇ ਆ। ਔਰ ਜਾਂ ਤਾਂ ਪੰਜਾਬ ਦੇ ਵਿੱਚੋਂ ਹਿੰਦੂਆਂ ਨੂੰ ਕੂਚ ਕਰ ਜਾਣਾ ਚਾਹੀਦਾ ਹੈ ਕਿ ਪੰਜਾਬ ਛੱਡ ਕੇ ਕਿਸੇ ਹੋਰ ਸੂਬੇ ਦੇ ਵਿੱਚ ਵਸ ਜਾਣਾ ਚਾਹੀਦਾ ਹਿੰਦੂਆਂ ਨੂੰ, ਔਰ ਇਹ ਪੰਜਾਬ ਭਗਵੰਤ ਸਿੰਘ ਮਾਨ ਔਰ ਖਾਲਿਸਤਾਨ ਦੇ ਹਵਾਲੇ ਕੀਤਾ ਜਾਣਾ ਚਾਹੀਦਾ। ਕਮ ਸੇ ਕਮ ਸਨਾਤਨ ਧਰਮ ਜਿੰਦਾ ਤਾਂ ਰਹਿ ਸਕੇਗਾ। ਧੰਨਵਾਦ ਆ ਸੈਂਟਰ ਸਰਕਾਰ ਦੇ, ਜਿਹੜੇ ਅੱਜ ਵੀ ਚੁੱਪੀ ਧਾਰੀ ਬੈਠੇ ਆ। ਇਸੇ ਤਰ੍ਹਾਂ ਹੀ ਪਹਿਲੇ ਸਾਡੇ ਸੁਧੀਰ ਕੁਮਾਰ ਸੂਰੀ, ਜਿਹੜੇ ਸੱਤਰ ਅੱਸੀ ਮੁਲਾਜ਼ਮਾਂ ਦੇ ਵਿੱਚ ਇੱਕ ਅੱਤਵਾਦੀ ਸ਼ਰੇਆਮ ਗੋਲੀਆਂ ਮਾਰ ਕੇ ਚਲਾ ਗਿਆ। ਔਰ ਦੂਸਰੀ ਘਟਨਾ ਦਿਲ ਦਹਿਲਾਉਣ ਵਾਲੀ ਇਹ ਲੁਧਿਆਣਾ ਦੇ ਵਿੱਚ। ਇਸੇ ਤਰ੍ਹਾਂ ਹੀ ਪੰਜਾਬ ਵੱਧਦਾ ਫੁੱਲਦਾ ਰਹੇ, ਇਹੀ ਆਸ ਕਰਦੇ ਹਾਂ ਭਗਵੰਤ ਸਿੰਘ ਮਾਨ ਤੋਂ। ਜੈ ਹਿੰਦ, ਜੈ ਭਾਰਤ।